ਰਿਆਸਤ ਨਿਊਜ਼ ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ ਹਾਂ। ਸੋ ਅੱਜ ਵੱਡੇ ਲੈਵਲ ਦਾ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਵੱਡੇ ਲੈਵਲ ਦਾ ਇਕੱਠ ਜਿਹੜਾ ਹੋਇਆ ਹੈ ਪਾਵਰਕਾਮ ਵੱਲੋਂ, ਗੱਲਬਾਤ ਕਰਦੇ ਆ ਭਾਜੀ ਨਾਲ ਕਿ ਕਿਸ ਤਰ੍ਹਾਂ। ਸਰ, ਕਿਸ ਚੀਜ਼ ਦਾ ਪ੍ਰੋਟੈਸਟ ਹੈ? ਕਿਸ ਚੀਜ਼ ਦਾ ਪ੍ਰੋਟੈਸਟ ਹੋ ਰਿਹਾ ਤੁਹਾਡਾ ਜੀ?
ਇਹ ਪ੍ਰੋਟੈਸਟ ਹੋ ਰਿਹਾ ਜੀ।
ਇਹ ਅੱਜ ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ ਦੇ ਵੱਲੋਂ ਆਪਣੀ ਹੱਕੀ ਅਤੇ ਜਾਇਜ਼ ਮੰਗਾਂ ਦੀ ਪ੍ਰਾਪਤੀ ਲਈ ਸੰਘਰਸ਼ ਕੀਤਾ ਜਾ ਰਿਹਾ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵਾਅਦਾ ਕੀਤਾ ਸੀ ਵੀ ਕੱਚੇ ਮੁਲਾਜ਼ਮਾਂ ਨੂੰ ਅਸੀਂ ਪੱਕੇ ਕਰਾਂਗੇ, ਆਊਟਸੋਰਸਡ ਮੁਲਾਜ਼ਮਾਂ ਨੂੰ ਅਸੀਂ ਪੱਕੇ ਕਰਾਂਗੇ, ਪਰ ਲਗਾਤਾਰ 3.5 ਸਾਲ ਤੋਂ ਉੱਪਰ ਦਾ ਸਮਾਂ ਬੀਤ ਗਿਆ, ਕਿਸੇ ਵੀ ਕੱਚੇ ਮੁਲਾਜ਼ਮ ਨੂੰ ਜਿਹੜਾ ਪੱਕਾ ਨਹੀਂ ਕੀਤਾ ਜਾ ਰਿਹਾ। ਇਸ ਦੇ ਨਾਲ ਹੀ ਜਿਹੜਾ ਕੇਂਦਰ ਦੀ ਸਰਕਾਰ ਇੱਕ ਨਵਾਂ ਖਰੜਾ ਲੈ ਕੇ ਆਈ ਆ ਕਿ ਬਿਜਲੀ ਅਦਾਰੇ ਦਾ ਨਿੱਜੀਕਰਨ ਕਰਨਾ ਹੈ, ਅਸੀਂ ਉਹਦਾ ਵਿਰੋਧ ਕਰਦੇ ਆ ਤੇ ਜਿਹੜਾ ਲੋਕਾਂ ਦੇ ਘਰਾਂ ਦੇ ਅੱਗੇ ਸਮਾਰਟ ਮੀਟਰ ਲਗਾਏ ਜਾ ਰਹੇ ਆ, ਉਹ ਤੇ ਪੂਰਨ ਪਾਬੰਦੀ ਲਾਈ ਜਾਵੇ, ਉਹ ਤੇ ਰੋਕ ਲਾਈ ਜਾਵੇ ਤੇ ਜਿੰਨੇ ਵੀ ਆਊਟਸੋਰਸਡ ਮੁਲਾਜ਼ਮ ਆ, ਉਹਨਾਂ ਨੂੰ ਸਿੱਧਾ ਵਿਭਾਗ 'ਚ ਲੈ ਕੇ ਰੈਗੂਲਰ ਕੀਤਾ ਜਾਵੇ। ਬਿਜਲੀ ਦਾ ਕਰੰਟ ਲਾ ਕੇ ਜਿਹੜੀਆਂ ਕੀਮਤੀ ਜਾਨਾਂ ਜਾ ਰਹੀਆਂ, 400 ਦੇ ਲਗਭਗ ਅੰਕੜਾ ਜਿਹੜਾ ਸੀਐਚਬੀ ਕਾਮਿਆਂ ਦਾ ਪਾਰ ਕਰ ਗਿਆ, ਪਰ ਉਹਨਾਂ ਨੂੰ ਨਾ ਮੁਆਵਜ਼ੇ ਦੀ ਗਰੰਟੀ ਆ, ਨਾ ਨੌਕਰੀ ਦੀ ਗਰੰਟੀ ਆ, ਕਿਸੇ ਚੀਜ਼ ਦੀ ਉਹਨਾਂ ਨੂੰ ਕੋਈ ਗਰੰਟੀ ਨਹੀਂ। ਇਸ ਕਰਕੇ ਲਗਾਤਾਰ ਅਸੀਂ ਰੋਸ ਪ੍ਰਦਰਸ਼ਨ
ਇਹ ਮੰਗਾਂ ਕਦੋਂ ਦੀਆਂ ਨੇ ਤੁਹਾਡੀਆਂ ਤੇ ਕਦੋਂ ਤੋਂ ਤੁਸੀਂ ਏਦਾਂ ਹੀ ਪ੍ਰੋਟੈਸਟ ਕਰਦੇ ਆ ਰਹੇ ਹੋ?
ਇਹ ਲੰਮੇ ਸਮੇਂ ਤੋਂ, ਚਾਹੇ ਪਿਛਲੀਆਂ ਸਰਕਾਰਾਂ ਸੀ, ਚਾਹੇ ਮੌਜੂਦਾ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਆ, ਅੱਜ ਵੀ ਸਾਨੂੰ ਮਜਬੂਰਨ ਇਹਨਾਂ ਦੇ ਖਿਲਾਫ ਸੰਘਰਸ਼ ਕਰਨਾ ਪੈ ਰਿਹਾ। ਆਹ ਜਿਹੜੇ ਅਸੀਂ ਅੱਜ ਬਿਜਲੀ ਮੰਤਰੀ ਸਾਹਿਬ ਦੀ ਕੋਠੀ ਦੇ ਅੱਗੇ ਆਏ ਆ, ਪਹਿਲਾਂ ਇਹਨਾਂ ਦੀ ਕੋਠੀ ਦੇ ਅੱਗੇ ਪਹਿਲਾਂ ਮੀਟਿੰਗ ਹੋਈ ਆ, ਜਿਹਦੇ ਵਿੱਚ ਇਹਨਾਂ ਨੇ ਗੱਲ ਨੂੰ ਮੰਨੀ ਆ ਵੀ ਤੁਹਾਡੀ ਗੱਲ ਠੀਕ ਆ। ਕਈ ਵਾਰ ਮੁੱਖ ਮੰਤਰੀ ਸਾਹਿਬ ਨਾਲ ਵੀ ਮੀਟਿੰਗ ਹੋਈ ਆ, ਉਹਨਾਂ ਨੇ ਵੀ ਗੱਲ ਨੂੰ ਕਿਹਾ ਵੀ ਹਾਂ, ਅਸੀਂ ਕੰਪਨੀਆਂ ਨੂੰ ਕੱਢਾਂਗੇ, ਠੇਕੇਦਾਰਾਂ ਨੂੰ ਬਾਹਰ ਕੱਢਾਂਗੇ ਤੇ ਸਿੱਧਾ ਵਿਭਾਗ ਦੇ ਵਿੱਚ ਸ਼ਾਮਲ ਕਰਨ ਦੀ ਜਿਹੜੀ ਪਾਲਿਸੀ ਆ ਬਣਾਵਾਂਗੇ, ਕਿਉਂਕਿ ਬੀਓਡੀ ਦੀ ਮੀਟਿੰਗ ਦੇ ਵਿੱਚ ਵੀ ਏਜੰਡਾ ਪਾਸ ਕਰਕੇ ਸਰਕਾਰ ਨੂੰ ਭੇਜ ਦਿੱਤਾ, ਪਰ ਪੰਜਾਬ ਦੀ ਸਰਕਾਰ ਟਾਲਾ ਵੱਟ ਰਹੀ ਆ, ਉਹਨੂੰ ਲਾਗੂ ਨਹੀਂ ਕੀਤਾ ਜਾ ਰਿਹਾ। ਇਸ ਕਰਕੇ ਅੱਜ ਸਾਡੀ ਮਜਬੂਰ
ਇਹ ਪ੍ਰੋਟੈਸਟ ਤੁਸੀਂ ਰੈਲੀ ਜਦੋਂ ਤੋਂ ਕੱਢ ਰਹੇ ਹੋ, ਕਿੱਥੋਂ ਤੋਂ ਕਿੱਥੋਂ ਤੱਕ ਕੱਢੀ ਅੱਜ?
ਅੱਜ ਕੱਢੀ ਹੈ ਜੀ, ਆਪਣਾ ਮਾਰਚ ਕੀਤਾ, ਮਾਰਚ ਕਰਕੇ ਬਿਜਲੀ ਮੰਤਰੀ ਦੀ ਰਿਹਾਇਸ਼ ਅੱਗੇ ਆ ਰਹੇ ਹਾਂ।
ਜੀ, ਉਮੀਦ ਹੈਗੀ ਹੈ ਤੁਹਾਡੀਆਂ ਮੰਗਾਂ ਪੂਰੀਆਂ ਹੋ ਜਾਣਗੀਆਂ?
ਦੇਖੋ ਜੀ, ਉਮੀਦ, ਸੰਘਰਸ਼ ਕਰਾਂਗੇ, ਲਗਾਤਾਰ ਸੰਘਰਸ਼ ਕਰਾਂਗੇ, ਜਦੋਂ ਤੱਕ ਮਸਲਾ ਹੱਲ ਨਹੀਂ ਹੁੰਦਾ ਉਦੋਂ ਤੱਕ ਸੰਘਰਸ਼।
ਤੁਹਾਡੀ ਰੈਲੀ ਦੇ ਵਿੱਚ ਕਿੱਥੋਂ ਕਿੱਥੋਂ ਸਾਰੇ ਜਾਣੇ ਆਏ ਨੇ?
ਸਾਡੇ ਰੈਲੀ ਦੇ ਵਿੱਚ ਪਰਿਵਾਰ ਵੀ ਆਏ ਆ, ਬੱਚੇ ਆਏ ਆ ਪਿੱਛੇ ਨੇ। ਵੱਡੀ ਗਿਣਤੀ ਦੇ ਵਿੱਚ ਸਾਰੇ ਪੰਜਾਬ ਭਰ ਦੇ ਵਿੱਚੋਂ ਸੀਐਚਬੀ ਕਾਮੇ, ਸੀਐਚਡਬਲਿਊ ਕਾਮੇ, ਸੀਆਰਸੀ, ਜਿੰਨੇ ਵੀ ਨੋਡਲ ਸੈਂਟਰਾਂ ਦੇ ਕੰਮ ਕਰਦੇ, ਸਾਰੇ ਕਾਮੇ ਇੱਥੇ ਅੱਜ ਪੁੱਜੇ ਹੈਗੇ ਆ ਤੇ ਆਪਣੀ ਮੰਗ ਮਨਾਉਣ ਵਾਸਤੇ ਇੱਥੇ ਪੁੱਜੇ ਆ।
ਉਮੀਦ ਹੈਗੀ ਪੂਰੀ ਕਿ ਤੁਹਾਡੇ ਇਦਾਂ ਪ੍ਰੋਟੈਸਟ ਕਰਨ ਨਾਲ ਹੋ ਜਾਏਗਾ, ਤੁਹਾਡੀਆਂ ਮੰਗਾਂ ਪੂਰੀਆਂ ਹੋ
ਸਾਡਾ ਲੋਕਾਂ ਨੂੰ ਕੋਈ ਅਸੀਂ ਪਰੇਸ਼ਾਨ ਨਹੀਂ ਕੀਤਾ, ਨਾ ਸਾਡਾ ਪਰੇਸ਼ਾਨ ਕਰਨਾ ਹੈ ਲੋਕਾਂ ਨੂੰ। ਸਾਡਾ ਉਹ ਹੈ, ਸ਼ਾਂਤਮਈ ਪ੍ਰੋਟੈਸਟ ਕਰ ਰਹੇ ਆ। ਮੰਤਰੀ ਦੀ ਕੋਠੀ ਆ ਰਹੇ ਆ। ਇਹਨਾਂ ਨੇ ਆਪ ਕਿਹਾ ਸੀਗਾ ਵੀ ਜੇ ਤੁਹਾਡੀ ਗੱਲ ਨਹੀਂ ਸੁਣੀ ਜਾ ਰਹੀ ਤਾਂ ਤੁਸੀਂ ਸਾਡੇ ਮੰਤਰੀ ਦੀ ਕੋਠੀਆਂ ਦੇ ਅੱਗੇ ਆ ਕੇ ਬੈਠ ਜਾਓ। ਅੱਜ ਅਸੀਂ ਮੰਤਰੀ ਦੀ ਕੋਠੀ ਦੇ ਅੱਗੇ ਆ ਕੇ ਬੈਠੇ ਆ, ਕਿਉਂਕਿ ਸਾਡੀ ਕੀਮਤੀ ਜਾਨਾਂ ਬਿਜਲੀ ਦੇ ਕਰੰਟ ਲਾ ਕੇ ਲਗਾਤਾਰ ਜਾ ਰਹੀਆਂ ਹੈਗੀਆਂ।
ਪਾਵਰਕਾਮ ਵਾਲਿਆਂ ਵੱਲੋਂ ਅੱਜ ਦੇਖੋ ਵੱਡੇ ਲੈਵਲ ਦਾ ਜਿਹੜਾ ਇਹ ਰੈਲੀ ਕੱਢੀ ਜਾ ਰਹੀ, ਮਾਰਚ ਕੱਢਿਆ ਜਾ ਰਿਹਾ। ਇਹਨਾਂ ਦੀਆਂ ਮੰਗਾਂ ਨੇ, ਕੁਝ ਕੱਚੇ ਮੁਲਾਜ਼ਮ ਨੇ ਜਿਨ੍ਹਾਂ ਨੂੰ ਪੱਕਾ ਕੀਤਾ ਜਾਵੇ, ਕਈ ਹੋਰ ਐਦਾਂ ਦੀਆਂ ਮੰਗਾਂ ਨੇ ਤੇ ਅੱਜ ਬਿਜਲੀ ਮੰਤਰੀ ਦੇ ਜਿਹੜਾ ਕੋਠੀ ਦਾ ਘਿਰਾਵ ਇਹਨਾਂ ਵੱਲੋਂ ਕੀਤਾ ਜਾਣਾ ਹੈ।